ਨਾ ਆਪਣਾ ਜੀ?
ਮੇਰਾ ਨਾਮ ਹਰੀ ਸਿੰਘ ਹੈ।
ਹਾਂਜੀ, ਇਹ ਜਿਹੜੇ ਵੀਰ ਦੀ ਡੈਥ ਹੋਈ ਆ, ਕੀ ਤੁਹਾਡਾ ਕੀ ਲੱਗਦਾ?
ਇਹ ਸਾਡਾ ਭਤੀਜਾ ਸੀ ਜੀ।
ਹਾਂਜੀ।
ਨਸ਼ਾ ਕਰਦਾ ਸੀਗਾ, ਪਰ ਨਸ਼ਾ ਜਿਹੜਾ ਹੈ, ਹੁਣ ਸਰਕਾਰਾਂ, ਜਿਹੜੀ ਸਰਕਾਰ ਹੈ, ਨਸ਼ਾ ਕੋਈ ਬੰਦ ਨਹੀਂ ਕਰਾ ਰਹੀ ਹੈ। ਇਹ ਸਰਕਾਰਾਂ ਨੇ ਬੇੜਾ ਗਰਕ ਕਰਨ ਦੀਆਂ ਨੇ। ਜਦੋਂ ਦੀ ਸਰਕਾਰ ਆਈ ਹੈ ਨਵੀਂ, ਇਹਨੇ ਕੋਈ ਬੰਦ ਕੀਤਾ ਹੈ? ਪੁਲਿਸ ਸ਼ਰੇਆਮ ਵਿਕਾਉਣ ਡਈ ਹੈ, ਸਾਰਾ ਵਿਕਣ ਦਿਆ। ਸ਼ਹਿਰ ਦੇ ਵਿੱਚ ਨਹੀਂ ਵਿਕਦਾ, ਪਿੰਡਾਂ 'ਚ ਵਿਕਣ ਨਹੀਂ ਦਿਆ। ਜਿਹੜੇ ਆਪ ਪੀਂਦੇ ਨੇ, ਪੁਲਿਸ ਵਾਲੇ ਚੱਲ ਜਾ ਕੇ ਇਹਨਾਂ ਵੇ ਬੰਦ ਕੀ ਕਰਨਾ ਨੇ? ਸਾਰਾ ਕੁਝ ਆਪ ਹੋਣ ਦਿਆ ਇਹਨਾਂ, ਪੁਲਿਸ ਕਰਾਉਣ ਡਈ ਹੈ ਸਾਰਾ ਕੁਝ।
ਪੰਜਾਬ ਸਰਕਾਰ ਕਹਿੰਦੀ ਕਿ ਅਸੀਂ 3 ਮਹੀਨਿਆਂ 'ਚ ਨਸ਼ੇ ਦਾ ਲੱਕ ਤੋੜ ਦਿਆਂਗੇ।
ਨਾ ਜੀ, ਲਾ ਕੇ ਇਹਨਾਂ ਤੋੜਨਾ ਨਹੀਂਗਾ, ਲਾ ਕੇ ਬੰਨਣਗੇ ਸਗੋਂ। ਇਹਨਾਂ ਤੇ ਬੇੜਾ ਗਰਕ ਕਰਤਾ ਹੈ। ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹ ਖਤਮ ਕਰਤਾ ਇਹਨਾਂ ਨੇ ਕੰਮ। ਕੋਈ ਵੀ ਕਿਤੇ ਵੀ ਦੱਸੋ ਸਾਨੂੰ, ਨਸ਼ਾ ਕਦੀ ਫੜਿਆ ਨਸ਼ੇ ਵਾਲਾ ਬੰਦਾ ਵੀ ਵੇਚਦਾ? ਇਹ ਗਰੀਬਾਂ ਨੂੰ ਫੜਦੇ, ਗੱਡੀਆਂ ਦੇ ਚਲਾਨ ਕੱਟੀ ਜਾਂਦੇ ਆ ਫੜ ਕੇ, ਦੂਜੇ ਤੀਜੇ ਨੂੰ ਮੋਟਰਸਾਈਕਲ ਨੂੰ ਘੇਰ ਲਿਆ ਜਵਾਕ ਨੂੰ, ਚਲਾਨ ਕੱਟਦਾ ਜੀ ਤੇਰਾ। ਇਹੋ ਜਿਹੇ ਬੰਦਿਆਂ ਦਾ ਵੇਖਣ ਸਾ ਆ ਕੇ। ਹੁਣ ਕੋਈ ਪੁਲਿਸ ਵਾਲਾ ਹੈਗਾ ਇੱਥੇ ਆ ਕੇ ਵਕਤ ਦੱਸੇ ਮੈਨੂੰ ਕੋਈ ਵੀ ਕੀ ਇਹਨੂੰ ਕਰਨਾ ਕੀ ਨਹੀਂ? ਕੋਈ ਬੰਦਾ ਇਹਦੇ ਲਾਗੋਂ ਭੱਜਿਆ? ਕੈਮਰੇ ਵੀਡੀਓ ਚੈੱਕ ਕਰਨ, ਕਿਤੋਂ ਲਿਆਂਦਾ, ਕਿਤੋਂ ਵੇਚਿਆ। ਪੱਟੀ ਚੋਂ ਲੈ ਕੇ ਬੰਦਾ ਪੱਟੀ ਦੇ ਵਿੱਚ ਹੀ ਮਰ ਗਿਆ। ਇਹਨਾਂ ਦਾ ਬੇੜਾ ਗਰਕ ਪੁਲਿਸ ਦਾ ਕੀਤਾ ਪਿਆ, ਪੁਲਿਸ ਨੇ ਸਾਰਾ ਬੇੜਾ ਗਰਕ ਕੀਤਾ ਜੀ।
ਇਹ ਵੀ ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਕੌਸ਼ਲ ਸਿੰਘ ਹੈ।
ਉੱਚੀ ਬੋਲੋ। ਹਾਂਜੀ ਗਿੱਲ ਸਾਹਿਬ, ਜਿਹੜਾ ਕਿ ਅੱਜ ਜਿਹੜਾ ਇੱਕ ਨੌਜਵਾਨ ਸਾਹਮਣੇ ਪਈ ਆ, ਡੈੱਡ ਬੋਡੀ ਪਈ ਆ ਔਰ ਨਸ਼ੇ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਆ, ਸਾਰੇ ਪ੍ਰਤੱਖਦਰਸ਼ੀ ਵੀ ਕਹਿ ਰਹੇ ਆ, ਤੁਸੀਂ ਵੀ ਇਸ ਚੀਜ਼ ਨੂੰ ਵੇਖਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਨਿੰਦਣਯੋਗ ਗੱਲ ਆ ਜੀ। ਇੱਕ ਨੌਜਵਾਨ ਜੋ ਨਸ਼ੇ ਦੀ ਡੋਜ਼ ਲੈ ਕੇ, ਓਵਰਡੋਜ਼ ਲੈ ਕੇ ਸ਼ਰੇਆਮ ਬੱਸ ਸਟੈਂਡ ਦੇ ਵਿੱਚ ਪਿਆ ਵਾ। ਪੰਜਾਬ ਸਰਕਾਰ ਨੂੰ ਇਹਦੇ 'ਤੇ ਸ਼ਰਮ ਆਉਣੀ ਚਾਹੀਦੀ ਆ ਕਿ ਇਹ ਕੀ ਹੋਣ ਦਿਆ ਵਾ। ਜਿਨ੍ਹਾਂ ਨੇ ਸਰਕਾਰ ਹੀ ਇਸ ਚੀਜ਼ 'ਤੇ ਬਣਾਈ ਕਿ ਨਸ਼ਾ ਛਡਾਵਾਂਗੇ, 4 ਹਫ਼ਤਿਆਂ ਦੇ ਵਿੱਚ ਨਸ਼ਾ ਛਡਾਵਾਂਗੇ, 4 ਹਫ਼ਤਿਆਂ 'ਚ ਨਸ਼ਾ ਤੇ ਕੀ ਛਡਾਉਣਾ। ਪਰ ਇੱਥੇ ਜੋ ਸਾਡੇ ਪੱਟੀ ਦੇ ਹਾਲਾਤ ਆ, ਰੋਜ਼ ਹੀ ਤੁਸੀਂ ਵੇਖਦੇ, ਤੁਸੀਂ ਮੇਰੇ ਤੋਂ ਪੱਤਰਕਾਰ ਤੁਸੀਂ ਜ਼ਿਆਦਾ ਜਾਣਦੇ ਹੋ ਕਿ ਰੋਜ਼ ਹੀ ਇੱਕ ਦੋ ਨੌਜਵਾਨ ਇਹ ਨਸ਼ਾ ਕਰਕੇ ਤੇ ਕਿਤੇ ਨਾ ਕਿਤੇ ਇੱਦਾਂ ਹੀ ਰਾਹ ਕੂਚੇ ਪਏ ਗਲੀਆਂ 'ਚ, ਤੇ ਕੋਈ ਇਹਦੀ ਸੁਣਵਾਈ ਨਹੀਂ, ਕੋਈ ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ। ਕਿੱਥੇ ਕੇਜਰੀਵਾਲ ਦਿੱਲੀਓਂ ਆ ਕੇ ਕਹਿੰਦਾ ਸੀ ਕਿ ਨਸ਼ੇ ਨਾਲ ਇੱਥੇ ਮੁੰਡੇ ਮਰੇ, ਇੱਥੇ ਲੋਕਾਂ ਦੀਆਂ ਮਾਵਾਂ ਦੇ ਨਾਲ ਗਲ ਲਾ ਕੇ ਝੂਠਾ ਜਿਹੜਾ ਪ੍ਰਚਾਰ ਕੀਤਾ, ਉਹ ਅੱਜ ਉਹਨਾਂ ਨੇ ਉਹ ਚੀਜ਼ ਨੂੰ ਬੰਦ ਕਰਨ ਦੀ ਬਜਾਏ ਅੱਗੇ ਨਾਲੋਂ 10 ਗੁਣਾ ਜ਼ਿਆਦਾ ਵਧਾਤਾ ਕਿ ਰੋਜ਼ ਹੀ ਕੋਈ ਨਾ ਕੋਈ ਨੌਜਵਾਨ ਮਰਨ ਦਿਆ ਵਾ। ਇਸ ਕਰਕੇ ਹੱਥ ਜੋੜ ਕੇ ਅਪੀਲ ਆ ਪੰਜਾਬ ਸਰਕਾਰ ਨੂੰ ਕਿ ਜਵਾਨੀ ਨੂੰ ਬਚਾ ਲਓ, ਇਸ ਨਸ਼ੇ ਨੂੰ ਬੰਦ ਕਰ ਦਿਓ। ਇਹ ਜੋ ਨਸ਼ਾ ਵਾ, ਇਹ ਹਰ ਘਰ ਦੇ ਵਿੱਚ ਵੜ ਗਿਆ ਵਾ, ਹਰ ਇੱਕ ਦੇ ਘਰ ਹੀ ਇਹਦਾ ਸੇਕ ਲੱਗਣ ਦਿਆ ਵਾ। ਇਹ ਕਿਤੇ ਇਹ ਨਾ ਹੋਵੇ ਕਿ ਪੰਜਾਬ ਖਾਲੀ ਹੋ ਜੇ ਤੇ ਤੁਸੀਂ ਮੁੜ ਕੇ ਆਖੋ ਕਿ ਪੰਜਾਬ ਬਦਲ ਗਿਆ ਵਾ।